ਜਿਗੂਰ ਕਰਤੀ ਹੋ ਜਾ ਤੇ ਉਸ ਤੱਕ ਫੇਰ ਹੀ ਹੋਵਾ ਫੇਰ ਹੀ ਹੋਵਾ ਮੈਂ ਤੇਰੀ ਸ਼ਰਨ ਆਇਆ ਹਾਂ ਮੈਂ ਤੇਰੀ ਸ਼ਰਨ ਆਇਆ ਮੈਨੂੰ ਕਦਾਚੀ ਤੇ ਸ਼ਰਮਿੰਦਾ ਨਾ ਹੋਵੰਦੇ ਤੂੰ ਕਦਾਚੀ ਸ਼ਰਮਿੰਦਾ ਨਾ ਹੋਵੰਦੇ ਆਪਣੇ ਤਰਨ ਨਾਲ ਮੈਨੂੰ ਸਦਾ ਆਪਣੇ ਤਰਨ ਨਾਲ ਤੈਨੂੰ ਛੁਡਾ ਆਪਣਾ ਕੰਨ ਮੇਰੀ ਵੱਲ ਝੁਕਾ ਆਪਣਾ ਕੰਨ ਮੇਰੀ ਔਰਤਕਾਰ ਅਤੇ ਮੈਨੂੰ ਛੇਤੀ ਛੁਡਾ ਅਤੇ ਮੈਨੂੰ ਛੇਤੀ ਛੁਡਾ ਤੂੰ ਮੇਰੇ ਲਈ ਇੱਕ ਤਕਰੀ ਚਟਾਨ ਹੋ ਤੂੰ ਮੇਰੇ ਲਈ ਇੱਕ ਤਕਰੀ ਚਟਾਨ ਹੈ ਅਤੇ ਮੇਰੇ ਬਚਾਓ ਲਈ ਇੱਕ ਗੜ੍ਹ ਹੋ ਅਤੇ ਮੇਰੇ ਬਚਾਓ ਲਈ ਇੱਕ ਗੜ੍ਹ ਹੋ ਤੂੰ ਹੀ ਤਾਂ ਮੇਰੀ ਚਿਤਾਣਾ ਤੇ ਮੇਰਾ ਘਰ ਹੈ ਤੂੰ ਹੀ ਤਾਂ ਮੇਰੀ ਚਿਤਾਣਾ ਤੇ ਮੇਰਾ ਘਰ ਹੈ ਕਦੇ ਤੂੰ ਆਪਣੇ ਨਾਮ ਦੇ ਸਦਕੇ ਮੈਨੂੰ ਲੈ ਚੱਲ ਕਦੇ ਤੂੰ ਆਪਣੇ ਨਾਮ ਦੇ ਸਦਕੇ ਮੈਨੂੰ ਲੈ ਚੱਲ ਤੇ ਮੇਰੀ ਅਗਵਾਈ ਕਰ ਮੇਰੀ ਅਗਵਾਈ ਕਰ ਤੂੰ ਉਸ ਜਾਲ ਵਿੱਚੋਂ ਉਸ ਜਾਲ ਵਿੱਚੋਂ ਜਿਹੜਾ ਉਹਨਾਂ ਨੇ ਮੇਰੇ ਲਈ ਜਿਹੜਾ ਉਹਨਾਂ ਨੇ ਮੇਰੇ ਲਈ ਉਹਨੇ ਵਿਛਾਇਆ ਹੈ ਮੈਨੂੰ ਕੱਢ ਉਹਨੇ ਵਿਛਾਇਆ ਹੈ ਮੈਨੂੰ ਕੱਢ ਤੂੰ ਜੋ ਮੇਰਾ ਘਰ ਹੈ ਤੂੰ ਜੋ ਮੇਰਾ ਘਰ ਹੈ ਮੈਂ ਆਪਣਾ ਆਤਮਾ ਤੇਰੇ ਹੱਥ ਸੌਂਪਦਾ ਹਾਂ ਮੈਂ ਆਪਣਾ ਆਤਮਾ ਤੇਰੇ ਹੱਥ ਤੈ ਮੈਨੂੰ ਨਸਾਰਾ ਦਿੱਤਾ ਹੈ ਤੈ ਮੈਨੂੰ ਨਸਾਰਾ ਦਿੱਤਾ ਹੈ ਏ ਯਹਵਾ ਸੱਚਾਈ ਦੇ ਪਰਮੇਸ਼ਰ ਏ ਯਹਵਾ ਸੱਚਾਈ ਦੇ ਪਰਮੇਸ਼ਰ ਮੈਂ ਉਹਨਾਂ ਨਾਲ ਵੈਰ ਰੱਖਦਾ ਜਿਹੜੇ ਝੂਕੀਆਂ ਕੁੜਿਆਂ ਨੂੰ ਮੰਨਦੇ ਹਨ ਇਹ ਝੂਕੀਆਂ ਕੁੜਿਆਂ ਨੂੰ ਮੰਨਦੇ ਹਨ ਪਰ ਮੈਂ ਯਹਵਾ 'ਤੇ ਭਰੋਸਾ ਰੱਖਦਾ ਹਾਂ ਪਰ ਮੈਂ ਯਹਵਾ 'ਤੇ ਭਰੋਸਾ ਰੱਖਦਾ ਹਾਂ ਮੈਂ ਤੇਰੀ ਦਇਆ ਵਿੱਚ ਮਗਨ ਤੇਰੀ ਪਿਆਰ ਵਿੱਚ ਮਗਨ ਅਤੇ ਆਨੰਦ ਹੋਵਾਂਗਾ ਅਤੇ ਆਨੰਦ ਹੋਵਾਂਗਾ ਕਿਉਂ ਜੋ ਤੈਨ ਮੇਰੇ ਦੁੱਖ ਨੂੰ ਵੇਖਿਆ ਹੈ ਕਿਉਂ ਜੋ ਤੈਨ ਕਹ ਮੇਰੀ ਜਾਨ ਦੇ ਕਸ਼ਟਾਂ ਨੂੰ ਜਾਣ ਲਿਆ ਹੈ ਕਹ ਮੇਰੀ ਜਾਨ ਦੇ ਕਸ਼ਟਾਂ ਨੂੰ ਜਾਣ ਲਿਆ ਹੈ ਕਹ ਮੈਨੂੰ ਵੈਰੀ ਦੇ ਹੱਥੀਂ ਬੰਦ ਨਹੀਂ ਕਰ ਛੱਡਿਆ ਹੈ ਕਹ ਮੈਨੂੰ ਵੈਰੀ ਦੇ ਹੱਥੀਂ ਬੰਦ ਨਹੀਂ ਕਰ ਛੱਡਿਆ ਕਹ ਮੋਕਲੇ ਥਾਂ ਵਿੱਚ ਮੇਰੇ ਪੈਰ ਖਲਿਆਰੇ ਹਨ ਕਹ ਮੋਕਲੇ ਥਾਂ 'ਚ ਮੇਰੇ ਪੈਰ ਖਲਿਆਰੇ ਹਨ ਏ ਜੋ ਆ ਏ ਜੋ ਆ ਮੇਰੇ ਤੇ ਦਇਆ ਕਰ ਮੇਰੇ ਤੇ ਦਇਆ ਕਰ ਕਿਉਂ ਜੋ ਮੈਂ ਔਖਾ ਹਾਂ ਕਿਉਂ ਜੋ ਮੈਂ ਔਖਾ ਮੇਰੀਆਂ ਅੱਖਾਂ ਗਮੀ ਦੇ ਮਾਰੇ ਗਲ ਗਈਆਂ ਮੇਰੀਆਂ ਅੱਖਾਂ ਗਮੀ ਦੇ ਮਾਰੇ ਗਲ ਗਈਆਂ ਨਾਲੇ ਮੇਰੀ ਜਾਨ ਅਤੇ ਮੇਰਾ ਸਰੀਰ ਨਾਲੇ ਮੇਰੀ ਜਾਨ ਤੇ ਮੇਰਾ ਸਰੀਰ ਮੇਰਾ ਜੀਵਨ ਸੋਗ ਵਿੱਚ ਮੇਰਾ ਜੀਵਨ ਸੋਗ ਵਿੱਚ ਅਤੇ ਮੇਰੇ ਹੋਕੇ ਭਰਨ ਵਿੱਚ ਲੰਘ ਗਏ ਹਨ ਇਹਦੇ ਹੋਕੇ ਭਰਨ ਵਿੱਚ ਲੰਘ ਗਏ ਹਨ ਮੇਰੀ ਬਦੀ ਦੇ ਕਾਰਨ ਮੇਰੀ ਬਦੀ ਦੇ ਕਾਰਨ ਮੇਰਾ ਬਲ ਕੱਟ ਗਿਆ ਹੈ ਮੇਰਾ ਬਲ ਕੱਟ ਗਿਆ ਹੈ ਅਤੇ ਮੇਰੀਆਂ ਹੱਡੀਆਂ ਗਲ ਗਈਆਂ ਅਤੇ ਮੇਰੀਆਂ ਹੱਡੀਆਂ ਗਲ ਗਈਆਂ ਆਪਣੇ ਸਬ ਬਰੋਧੀਆਂ ਦੇ ਕਾਰਨ ਸਾਡੇ ਸਬ ਬਰੋਧੀਆਂ ਦੇ ਕਾਰਨ ਮੈਂ ਉਲਾਮਾ ਬਣਿਆ ਲਲਾ ਬਣਿਆ ਖਾਸ ਕਰਕੇ ਆਪਣੇ ਗਵੰਦੀਆਂ ਵਿੱਚ ਖਾਸ ਕਰਕੇ ਆਪਣੇ ਗਵੰਦੀਆਂ ਅੱਤੇ ਆਪਣੇ ਜਾਨ ਪਛਾਣਾਂ ਦੇ ਲਈ ਡਰਾਉ ਅੱਤੇ ਆਪਣੇ ਜਾਨ ਪਛਾਣਾਂ ਦੇ ਲਈ ਡਰਾਉ ਜਿੰਨਾ ਮੈਨੂੰ ਬਾਹਰ ਵੇਖਿਆ ਜਿੰਨਾ ਮੈਨੂੰ ਬਾਹਰ ਵੇਖਿਆ ਉਹ ਮੇਥੋਂ ਭੱਜ ਗਏ ਉਹ ਮੇਥੋਂ ਭੱਜ ਗਏ ਨੇ ਮੋਏ ਹੋਏ ਵਾਂਗੂ ਮੈਂ ਮੋਏ ਹੋਏ ਵਾਂਗੂ ਮਨੋਪਲਾਜ ਦਿੱਤਾ ਗਿਆ ਹਾਂ ਮਨੋਪਲਾਜ ਦਿੱਤਾ ਗਿਆ ਮੈਂ ਭੱਜੇ ਹੋਏ ਭਾਂਡੇ ਵਰਗਾ ਹਾਂ ਮੈਂ ਭੱਜੇ ਹੋਏ ਭਾਂਡੇ ਵਰਗਾ ਮੈਂ ਤਾਂ ਬੂਤਿਆਂ ਦੀ ਬਦਨਾਮੀ ਸੁਣੀ ਹੈ ਮੈਂ ਤਾਂ ਬੂਤਿਆਂ ਦੀ ਬਦਨਾਮੀ ਸੁਣੀ ਹੈ ਅਤੇ ਆਲੇ ਦੁਆਲੇ ਪੈ ਹੈ ਪੈ ਸੀ ਅਤੇ ਆਲੇ ਦੁਆਲੇ ਪੈ ਨਹੀਂ ਪੈ ਸੀ ਜਦੋਂ ਉਹਨਾਂ ਨੇ ਆਪੋ ਵਿੱਚ ਮੇਰੇ ਵਿਰੁੱਧ ਮਤਾ ਪਕਾਇਆ ਜਦੋਂ ਉਹਨਾਂ ਨੇ ਆਪੋ ਵਿੱਚ ਮੇਰੇ ਵਿਰੁੱਧ ਮਤਾ ਪਕਾਇਆ ਮੇਰੀ ਜਾਨ ਲੈਣ ਦੀ ਯੋਗਤ ਕੀਤੀ ਮੇਰੀ ਜਾਨ ਲੈਣ ਦੀ ਯੋਗਤ ਪਰ ਹੈ ਇਹ ਹੋਵਾ ਮੈਂ ਤੇਰੇ ਉਤੇ ਭਰੋਸਾ ਰੱਖਿਆ ਹੈ ਮੈਂ ਆਖਿਆ ਜੇ ਤੂੰ ਹੀ ਮੇਰਾ ਪਰਮੇਸ਼ਰ ਹੈ ਮੇਰੇ ਸਮੇ ਤੇਰੇ ਹੱਥੇ ਵਿੱਚ ਹਨ ਕੋ ਮੈਨੂੰ ਮੇਰੇ ਵੈਰੀਆਂ ਕੋ ਮੈਨੂੰ ਮੇਰੇ ਵੈਰੀਆਂ ਆ ਤੇ ਸਦੋਂ ਵਾਲਿਆਂ ਦੇ ਉੱਤੋਂ ਸਡਾ ਆਪਣੇ ਮੁਖੜੇ ਨੂੰ ਆਪਣੇ ਮੁਖੜੇ ਨੂੰ ਆਪਣੇ ਦਾਸ ਉੱਤੇ ਚਮਕਾ ਆਪਣੇ ਦਾਸ ਉੱਤੇ ਚਮਕਾ ਆਪਣੇ ਦਿਆ ਨਾਲ ਮੈਨੂੰ ਬਚਾ ਆਪਣੇ ਦਿਆ ਨਾਲ ਮੈਨੂੰ ਬਚਾ ਠੀਕ ਹੋਆ ਠੀਕ ਹੋਆ ਮੈਨੂੰ ਸ਼ਰਮਿੰਦਾ ਨਾ ਹੋਂਦੇ ਮੈਂ ਜੋ ਤੈਨੂੰ ਬੁਕਾਰਿਆ ਹੈ ਮੈਂ ਜੋ ਤੈਨੂੰ ਬੁਕਾਰਿਆ ਹੈ ਦੁਸਤ ਸ਼ਰਮਿੰਦੇ ਹੋਣ ਉਹ ਚੁੱਪ ਆਪ ਤਾਲ ਵਿੱਚ ਪਏ ਰਹਿਣ ਉਹ ਚੁਪ ਚਾਪ ਤਾਲ ਵਿੱਚ ਪਏ ਰਹਿਣ ਉਹ ਠੂਠੇ ਬੁੱਲ ਬੰਦ ਹੋ ਜਾਣ ਜਿਹੜੇ ਧਰਮੀ ਦੇ ਵਿਰੋਧ ਬੇਅਦਬੀ ਨਾਲ ਜਿਹੜੇ ਧਰਮੀ ਦੇ ਕੋਲ ਤੇ ਨਾਲ ਹੰਕਾਰ ਤੇ ਨਫਰਤ ਨਾਲ ਬੋਲਦੇ ਹਨ ਹੰਕਾਰ ਤੇ ਨਫਰਤ ਨਾਲ ਬੋਲਦੇ ਹਨ ਕਿੰਨੀ ਵੱਡੀ ਹੈ ਤੇਰੀ ਭਲਾਈ ਕਿੰਨੀ ਵੱਡੀ ਹੈ ਤੇਰੀ ਭਲਾਈ ਜਿਹੜੀ ਤੈ ਆਪਣੇ ਭੈ ਮੰਨਵਾਲਿਆਂ ਦੇ ਲਈ ਜਿਹੜੀ ਆਪਣੇ ਭੈ ਮੰਨਨ ਵਾਲਿਆਂ ਦੇ ਲਈ ਗੁੱਪਤ ਕਰ ਰੱਖੀ ਹੈ ਗੁੱਪਤ ਕਰ ਰੱਖੀ ਹੈ ਜਿਹੜੀ ਤੈ ਆਪਣੇ ਸ਼ਰਨਾਰਥੀਆਂ ਲਈ ਜਿਹੜੀ ਆਪਣੇ ਸ਼ਰਨਾਰਥੀਆਂ ਲਈ ਆਦਮ ਵੰਸ ਦੇ ਸਨਮੁਖ ਪ੍ਰਗਟ ਕੀਤੇ ਆ ਆਦਮ ਵੰਸ ਦੇ ਸਨਮੁਖ ਪ੍ਰਗਟ ਕੀਤੇ ਤੋ ਉਹਨਾਂ ਨੂੰ ਆਪਣੇ ਦਰਗਾਹ ਦੀ ਓਟ ਵਿੱਚ ਮੁਨਖਾ ਦੀ ਜੁਕਤਾ ਤੋਂ ਸਿਭਾਨੇਗਾ ਮੁਨਖਾ ਦੀ ਜੁਕਤਾ ਤੋਂ ਸਿਭਾਨੇਗਾ ਤੋ ਉਹਨਾਂ ਨੂੰ ਜ਼ਿਬਾ ਦੇ ਝਗੜੇ ਤੋਂ ਮੰਡੇ ਵਿੱਚ ਲੁਕਾ ਲਖੇ ਰੱਖੇਗਾ ਮੰਡੇ ਵਿੱਚ ਲੁਕਾ ਰੱਖੇਗਾ ਜੇ ਹਾਂ ਮੁਬਾਰਕ ਹੋ ਗਏ ਜੋ ਮੁਬਾਰਕ ਜੋ ਜੋ ਉਹਨੇ ਇੱਕ ਘੇਰੇ ਵਿੱਚ ਜੋ ਜੋ ਉਹਨੇ ਇੱਕ ਘੇਰੇ ਹੋਏ ਸ਼ਹਿਰ ਵਿੱਚ ਅਤੇ ਮੇਰੇ ਉੱਤੇ ਆਪਣੀ ਅਤਿਰਜ ਦਇਆ ਕੀਤੀ ਹੈ ਮੇਰੇ ਉੱਤੇ ਆਪਣੀ ਅਤਿਰਜ ਦਇਆ ਕੀਤੀ ਪਰ ਮੈਂ ਆਪਣੀ ਕਬਰਾਂਡ ਵਿੱਚ ਆਖਿਆ ਸੀ ਪਰ ਮੈਂ ਆਪਣੀ ਕਬਰਾਂਡ ਵਿੱਚ ਆਖਿਆ ਸੀ ਭਾਈ ਤੇਰੀਆਂ ਅੱਖਾਂ ਦੇ ਅੱਗੋਂ ਮੈਂ ਕੱਟਿਆ ਗਿਆ ਹਾਂ ਭਾਈ ਤੇਰੀਆਂ ਅੱਖਾਂ ਦੇ ਅੱਗੋਂ ਮੈਂ ਕੱਟਿਆ ਗਿਆ ਤਾਂ ਵੀ ਜਦੋਂ ਮੈਂ ਤੇਰੀ ਦੁਹਾਈ ਦਿੱਤੀ ਤਾਂ ਵੀ ਮੈਂ ਜਦੋਂ ਤੇਰੀ ਦੁਹਾਈ ਦਿੱਤੀ ਤੇ ਮੇਰੇ ਹਰਜੋਈਆਂ ਦੀ ਆਵਾਜ਼ ਸੁਣੀ ਮੇਰੇ ਹਰਜੋਈਆਂ ਦੀ ਆਵਾਜ਼ ਸੁਣੀ ਇਹ ਆਵਾਜ਼ ਸਾਰੇ ਸੰਤੋ ਇਹ ਆਵਾਜ਼ ਸਾਰੇ ਸੰਤੋ ਉਹਦੇ ਨਾਲ ਪ੍ਰੇਮ ਰੱਖੋ ਉਹ ਜਿਹੜਾ ਤ੍ਰੇਮ ਦਾ ਕੋਈ ਉਹ ਵਾਦਾ ਸਤਿਆ ਰੱਖਾ ਹੈ ਉਹ ਵਾਦਾ ਸੱਚਾ ਰਹਾ ਰਹਾ ਹੈ ਇਹ ਵਾਦਾ ਸਤਿਆ ਦਾ ਰੱਖਾ ਹੈ ਉਹ ਸਤਿਆ ਦਾ ਰੱਖਾ ਹੈ ਪਰ ਹੰਕਾਰੀਆਂ ਉੱਤੇ ਪਰ ਹੰਕਾਰੀਆਂ ਉੱਤੇ ਬਹੁਤ ਵੱਟੇ ਲਾਉਂਦਾ ਹੈ ਬਹੁਤ ਵੱਟੇ ਲਾਉਂਦਾ ਹੈ ਇਹ ਸੰਸਾਰ ਇਹ ਸਾਰੇ ਇਹ ਸਾਰੇ ਜੋਗਵਾਂ ਦੀ ਆਸ ਕਰਵਾ ਲਿਓ ਇਹ ਸਾਰੇ ਤਕੜੇ ਹੋ ਅੱਜ ਤੁਹਾਡਾ ਮਨ ਦਲੇਰ ਹੋਵੇ ਅੱਜ ਤੁਹਾਡਾ ਮਨ ਦਲੇਰ ਹੋਵੇ ਆਮੀਨ ਹallelujah